ਤੇ ਵੈਸੇ ਤੇ ਜਿਹੜੇ ਆ ਜਾਗੋ ਵਾਲੇ ਆ ਨਾ ਜੀ, ਇਹਨਾਂ ਦੇ ਨਾਲ ਵੀ ਗੱਲ ਜੁੜਦੀ ਹੈ ਕਿ ਜਦੋਂ ਪੁਲਿਸ ਨੇ ਚੁੱਕ ਲਿਆ ਤੇ ਗੋਬਿੰਦ ਰਾਮ ਸੀ ਨਾ ਜਿਹੜਾ SSP, ਜਦੋਂ ਹੁਣ ਬੇਸੁਰਤ ਹੋਏ ਆ, ਲਟਕੇ ਆ, ਤਸ਼ੱਦਦ ਕੀਤਾ ਜਾ ਰਿਹਾ, ਅੱਖ ਕੱਢ ਦਿੱਤੀ ਤੇ ਬੋਲਦੇ ਸੀ, "ਵਾਹਿਗੁਰੂ, ਵਾਹਿਗੁਰੂ।" ਜਦੋਂ ਵਾਹਿਗੁਰੂ ਵਾਹਿਗੁਰੂ ਬੋਲਦੇ ਸੀ ਤੇ ਜਿਹੜਾ ਥਾਣੇਦਾਰ ਸੀ ਨਾ, ਉਹ ਵੀ ਹਿੰਦੂ ਸੀ। ਉਹ ਕਹਿੰਦਾ, "ਇਹਦੀ ਜ਼ਬਾਨ, ਇਹਨੂੰ ਚੁੱਪ ਕਰਾ।" ਮਾਰ ਮਾਰ ਕੇ ਤੇ ਮੋਇਆ ਕੀਤਾ, ਮਦਹੋਸ਼ੀ ਵਿੱਚ ਹੀ ਬੋਲ ਰਹੇ ਨੇ, "ਵਾਹਿਗੁਰੂ, ਵਾਹਿਗੁਰੂ।" ਉਹ ਕਹਿੰਦਾ, "ਚੁੱਪ ਕਰਾ।" ਕਹਿੰਦੇ, "ਚੁੱਪ ਕਿਵੇਂ ਕਰਾਈਏ?" ਉੱਥੇ ਜੀਭ ਵੱਢ ਦਿੱਤੀ ਸਿੰਘ ਦੀ, ਸਾਧ ਸੰਗਤ, ਭਾਈ ਗੁਰਮੁਖ ਸਿੰਘ ਗ੍ਰੰਥੀ। ਜੀਭ ਵੱਢ ਕੇ ਸੁੱਟ ਦਿੱਤੀ ਉੱਥੇ। ਕਿਉਂ? ਕਿ ਮੈਨੂੰ ਵਾਹਿਗੁਰੂ ਵਾਹਿਗੁਰੂ ਜਿਹੜੀ ਆਵਾਜ਼ ਹੈ, ਮੈਨੂੰ ਚੰਗੀ ਨਹੀਂ ਲੱਗਦੀ। ਇਹ ਉਹ ਹੈ ਸਾਧ ਸੰਗਤ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਆ ਕਿ ਉਹ ਵੇਲਾ ਧੰਨਤਾ ਦੇ ਯੋਗ ਹੈ। ਜਦੋਂ ਮੈਂ ਸਤਿਗੁਰਾਂ ਨੂੰ ਮਿਲਿਆ, ਮੈਨੂੰ ਰੱਬ ਚੇਤੇ ਆਇਆ, ਫਿਰ ਮਹਾ ਆਨੰਦ ਸਹਿਜ ਭਇਆ। ਸਹਿਜ ਦੇ ਅਰਥ ਜਿਹੜੇ ਪ੍ਰੋਫੈਸਰ ਸਾਹਿਬ ਸਿੰਘ ਤੇ ਪੜ੍ਹੋਗੇ ਨਾ ਜੀ, ਉਹ ਜਿੰਨੀ ਵਾਰ ਗੁਰਬਾਣੀ ਤੇ ਸਹਿਜ ਆਇਆ, ਉਹਦੇ ਅਰਥ ਕੀਤੇ ਨੇ ਆਤਮਿਕ ਅਡੋਲਤਾ। ਇਹ ਵੀ ਅਰਥ ਸਹੀ ਨੇ। ਸਹਿਜ ਦੇ ਅਰਥ ਗਿਆਨ ਵੀ ਹੈ, ਸਹਿਜ ਦੇ ਅਰਥ ਸੁੱਤੇ ਸਿੱਧ ਵੀ ਹੈ, ਸਹਿਜ ਦੇ ਅਰਥ ਰੱਬ ਵੀ ਹੈ। ਸਹਿਜ ਭਇਆ, ਕੀ ਸਹਿਜ ਭਇਆ ਸਾਧ ਸੰਗਤ? ਹੁਣ ਮਨ ਡੋਲਦਾ ਨਹੀਂ। ਮਹਾ ਆਨੰਦ ਸਹਿਜ ਭਇਆ, ਮਨ ਤਨ ਸੁਖ ਪਾਇਆ। ਖੋਪੜ ਲਾਹ ਦਿੱਤਾ ਹੈ, ਬੰਦ ਬੰਦ ਕੱਟਿਆ ਜਾ ਰਿਹਾ, ਤਿੰਨ ਖੜੀ ਤੇ ਚਾੜ੍ਹ ਦਿੱਤੇ ਗਏ ਨੇ, ਅੱਖਾਂ ਕੱਢ ਦਿੱਤੀਆਂ ਗਈਆਂ ਨੇ ਸਾਧ ਸੰਗਤ। ਪਰ ਮਹਾਰਾਜ ਕਹਿੰਦੇ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ, ਆਨੰਦ ਦੀ ਪਰਿਭਾਸ਼ਾ ਇਹ ਹੈ ਕਿ ਮਨ ਵੀ ਸੁਖੀ ਹੋਏਗਾ ਤੇ ਤਨ ਵੀ ਸੁਖੀ ਹੋਏਗਾ। ਜਦੋਂ ਜੀਭ ਕੱਟੀ ਨਾ ਜੀ, ਚਲੋ ਲਿਖਾਰੀ ਬਹੁਤ ਸੋਹਣਾ ਲਿਖਦੇ ਨੇ, ਉਹਨਾਂ ਦੇ ਅੰਦਰ ਦੇ ਭਾਵ ਕੁਛ ਜਾਗਦੇ ਨੇ ਜਦੋਂ ਲਿਖਾਰੀ ਲਿਖਦੇ ਆ। ਉਹ ਕਹਿਣ ਲੱਗੇ ਵੀ ਥਾਣੇਦਾਰ ਨੂੰ ਕਿਸੇ ਨੇ ਕਿਹਾ, ਕਹਿੰਦੇ, "ਤੂੰ ਉਹਦੀ ਜੀਭ ਕੱਟ ਦਿੱਤੀ, ਤੈਨੂੰ ਪਤਾ ਜੀਭ ਕੱਟਣ ਦੇ ਨਾਲ ਇਹਦਾ ਨਾਮ ਨਹੀਂ ਜੀ ਰੁਕਣਾ।" ਕਿਉਂ? ਕਿਉਂਕਿ ਗੁਰਮੁਖ ਰੋਮ ਰੋਮ ਹਰਿ ਧਿਆਵੈ। ਜਿੰਨੇ ਸਾਡੇ ਰੋਮ ਹੈ ਨਾ ਜੀ, ਕੇਸ ਹੈ, ਰੱਬ ਦੇ ਪਿਆਰਿਆਂ ਦੇ ਉਨੇ ਰੋਮ, ਜਿੰਨੇ ਰੋਮ ਆ, ਉਹ ਵੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਬੋਲਦੇ ਨੇ। ਕਹਿੰਦੇ ਜੇ ਯਕੀਨ ਇਤਿਹਾਸ ਪੜ੍ਹ ਲਈਂ, ਦੋ ਫਾੜ ਕਰ ਦਿੱਤਾ ਗਿਆ ਇਹਨਾਂ ਨੂੰ। ਭਾਈ ਮਤੀ ਦਾਸ ਜੀ, ਸਾਧ ਸੰਗਤ, ਦੋ ਫਾੜ ਕਰ ਦਿੱਤੇ ਗਏ। ਕੀ ਜਪਜੀ ਸਾਹਿਬ ਦੀ ਬਾਣੀ ਕੱਟੀ ਗਈ, ਉੱਥੇ ਬੰਦ ਹੋ ਗਈ? ਆਵਾਜ਼ ਆ ਰਹੀ ਸੀ, "ਸੰਖ ਮੂਰਖ ਅੰਧ ਘੋਰ, ਸੰਖ ਚੋਰ ਹਰਾਮ ਖੋਰ।" ਜਦੋਂ ਤੱਕ ਜਪਜੀ ਸਾਹਿਬ ਦੀ ਬਾਣੀ ਸੰਪੂਰਨ ਨਾ ਹੋਈ, ਉਹਨਾਂ ਟੁਕੜਿਆਂ ਵਿੱਚ, ਦੋਵਾਂ ਹਿੱਸਿਆਂ ਵਿੱਚ ਆਵਾਜ਼ ਆਉਂਦੀ ਰਹੀ।